ਵੱਡਾ ਹਿੱਸਾ ਦਰਬਾਰ ਸਾਹਿਬ ਤੇ ਹਮਲੇ ਨੂੰ ਨੁਕਸਾਨ ਵਜੋਂ ਯਾਦ ਕਰਦਾ ਹੈ। ਸਾਡੇ ਨਾਲ ਬਹੁਤ ਮਾੜੀ ਹੋਈ, ਸਾਡੇ ਬਹੁਤ ਬੰਦੇ ਮਾਰੇ। ਇਹ ਸਹੀ ਗੱਲ ਹੈ ਕਿ ਬਹੁਤ ਬੰਦੇ ਮਾਰੇ ਗਏ, ਬੇਦਰਦੀ ਨਾਲ ਮਾਰੇ, ਪਰ ਜੋ ਜੰਗ ਹੁੰਦੀ, ਜੰਗ 'ਚ ਕੋਈ ਤੁਹਾਨੂੰ ਪਿਆਰ ਕਰਦਾ? ਜੰਗ 'ਚ ਕੋਈ ਕਿਸੇ ਨੂੰ ਪਿਆਰ ਕਰਦਾ ਕਿ ਜਿਹਨੇ ਛੇਵੇਂ ਪਾਤਸ਼ਾਹ ਨੇ ਬਾਜ ਬਦਲੇ ਜੰਗ ਵਿੱਢ ਲਈ, ਘਰੇ ਬੀਬੀ ਵੀਰੋ ਦਾ ਵਿਆਹ ਸੀ, ਅਗਲਿਆਂ ਨੇ ਸ਼ਗਨ ਫੜਾਇਆ, ਕੀ ਕਰਿਆ? ਅੰਮ੍ਰਿਤਸਰ ਸ਼ਹਿਰ ਛੱਡਣਾ ਪਿਆ ਵਿਆਹ ਖਾਤਰ, ਕਿਸੇ ਹੋਰ ਥਾਂ ਜਾਣਾ ਪਿਆ। ਸਾਡੇ ਸਾਹਮਣੇ ਸਭ ਤੋਂ ਜਿਹੜੀ ਸਾਡਾ ਦਿਲ ਖਿੱਚਵੀਂ ਜੰਗ ਹੈ, ਉਹ ਸਰਸਾ ਦੇ ਕਿਨਾਰੇ ਦੀ ਹੈ। ਅਗਲਿਆਂ ਨੇ ਕੋਈ ਤਰਸ ਕਰਿਆ? ਕੋਈ ਕਿਸੇ ਤੇ ਤਰਸ ਕਰਦਾ? ਪਰ ਜਿਹੜੀਆਂ ਜੰਗਾਂ ਚੋਂ ਦੂਜੀ ਧਿਰ ਸਾਡੇ ਬੰਦਿਆਂ ਦੀ ਵਾਹ ਵਾਹ ਕਰਦੀ ਹੈ, ਉਹਨੂੰ ਸਿਰਫ ਨੁਕਸਾਨ ਕਹਿਣਾ ਠੀਕ ਨਹੀਂ ਹੈ। ਜਿਹੜੇ ਜਾਨ ਦੇ ਕੇ ਗਏ, ਉਹ ਸੋਚਦੇ ਕਿ ਅਸੀਂ ਇਤਿਹਾਸ ਦੁਹਰਾਵਾਂਗੇ, ਦੱਸਾਂਗੇ ਦੁਨੀਆ ਨੂੰ ਅਸੀਂ ਉਹੀ ਹਾਂ ਜੋ ਇਤਿਹਾਸ ਵਿੱਚ ਸਾਂ, ਕਿ ਅਸੀਂ ਭੁਲੇਖਾ ਕੱਢ ਦਿਆਂਗੇ। ਪਰ ਅਸੀਂ ਹਾਲੇ ਵੀ ਭੁਲੇਖਾ ਨਾਲ ਲੈ ਲੈ ਤੁਰਦੇ। ਬਹੁਤ ਬੁਰੀ ਹੋਈ। ਬੁਰੀ ਵਾਲਾ ਵਾਕਿਆ ਚੁਰਾਸੀ ਨਵੰਬਰ ਹੈ, ਅਸਲ 'ਚ ਜੂਨ ਨਹੀਂ ਹੈ। ਜਿਹੜੀ ਸੱਟ ਨੇ ਤੁਹਾਡਾ ਸਵੈਮਾਨ ਜਗਾਇਆ, ਉਹ ਨੁਕਸਾਨ ਨਹੀਂ ਜੀ, ਉਹਨੇ ਤੇ ਜਿਉਂਦੇ ਕਰਤਾ।